ਦੇਖੋ, ਨੁਕਸਾਨ ਤੇ ਜਿਹੜੇ ਝੋਨੇ ਉੱਦੀ ਪੱਠਿਆਂ ਵਿੱਚ ਦੀ ਪਾਣੀ ਲੰਘ ਗਿਆ, ਉਹ ਤੇ ਸਾਰੇ ਬਰਬਾਦ ਹੋ ਗਏ ਆ। ਤੇ ਇਹ ਤੇ ਤਕਰੀਬਨ ਹੀ ਇੱਕ ਸਾਲ ਮਸਾਂ ਪੈਂਦਾ ਵਾ, ਤਕਰੀਬਨ ਦੂਜੇ ਤੀਜੇ ਸਾਲ ਪਾਣੀ ਇਸੇ ਤਰ੍ਹਾਂ ਹੀ ਆਉਂਦਾ ਜਿਵੇਂ ਹੁਣ। ਉਹ ਕਈ ਭਰਾ ਨਾ ਜਦੋਂ ਫੇਸਬੁੱਕ ਤੇ ਵੇਂਹਦੇ, ਉਹ ਆਖ ਦਿੰਦੇ ਜੀ ਪਹਿਲਾਂ ਇੰਤਜ਼ਾਮ ਨਹੀਂ ਕੀਤੇ। ਇਹਦੇ 'ਚ ਪਹਿਲਾਂ ਇੰਤਜ਼ਾਮ ਕੀ ਕਰਨਾ? ਜਦੋਂ ਬਰਸਾਤ ਹੋਣੀ, ਹੜ੍ਹ ਆਉਣੇ ਆ, ਬੰਨਾਂ ਦੇ ਵਿੱਚ ਤੇ ਪਾਣੀ ਚੱਲਣਾ ਹੀ ਚੱਲਣਾ। ਉਹ ਆਪਦੀ ਵਿਚਾਰੇ ਪਤਾ ਨਹੀਂ ਗੱਲ ਦਾ ਪਤਾ ਹੁੰਦਾ ਜਾਂ ਨਹੀਂ ਹੁੰਦਾ, ਆਖ ਦੇਣਗੇ ਜੀ ਉਹ ਪਹਿਲਾਂ ਇੰਤਜ਼ਾਮ ਨਹੀਂ ਕੀਤੇ ਤਾਂ ਹੜ੍ਹ ਆ ਗਏ। ਹੜ੍ਹ ਤੇ ਹੁਣ ਜਦੋਂ ਬਰਸਾਤ ਬਸਤੀ ਹੋਣੀ ਆ, ਆ ਇੱਥੋਂ ਐਸ ਬੰਨ੍ਹ ਤੋਂ ਆ ਜਿਹੜਾ ਸਭਰਾ ਵਾਲਾ ਬੰਨ੍ਹ ਪੱਟੀ ਹਲਕੇ ਵਾਲਾ, ਇਹਦੇ ਤੋਂ ਜਿਹੜਾ ਬੰਨ੍ਹ ਪਰਾਂ ਫਿਰੋਜ਼ਪੁਰ ਵਾਲਾ ਵਾ, 7 ਤੋਂ 8 ਕਿਲੋਮੀਟਰ ਲੰਮਾ ਆ। 7-8 ਕਿਲੋਮੀਟਰ ਲੰਮਾ ਇਹ ਪਾਣੀ ਚੱਲਦਾ ਜਿਹੜਾ ਹੁਸੈਨੀ ਵਾਲੇ ਪੁਲ ਨੂੰ ਜਾਂਦਾ ਪਰਾਂ। ਤੇ ਉਦਣ ਵੀ ਮੰਤਰੀ ਬਰਿੰਦਰ ਗੋਇਲ ਜੀ ਨਾਲ ਗੱਲ ਹੋਈ ਸੀ, ਉਹਨਾਂ ਨੂੰ ਕਹਿ ਕੇ ਜਿਹੜੇ ਅਗਲੇ ਦਰ ਆ, ਜਿੰਨੇ ਕਿਊਸਿਕ ਇਧਰੋਂ ਪਿੱਛੋਂ ਪਾਣੀ ਆਉਂਦੇ ਆ ਸਤਲੁਜ ਬਿਆਸ 'ਚ, ਓਨਾ ਹੀ ਗਾਂਹ ਛਡਾਇਆ ਵੀ ਗਾਂਹ ਨਿਕਲਦਾ ਜਾਵੇ, ਜਿਹੜਾ ਆਹ ਬੰਨ੍ਹ ਆ ਇਹ ਟੁੱਟੇ ਨਾ। ਜਦੋਂ ਉਹ ਪੁਲ ਬੰਦ ਹੁੰਦੇ ਆ, ਦਰ ਬੰਦ ਹੁੰਦੇ ਆ, ਉਦੋਂ ਪਾਣੀ ਦੀ ਪਿੱਛੇ ਡਾਬ ਲੱਗਦੀ ਹੈ ਤੇ ਉਦੋਂ ਪਾਣੀ ਬੰਨ੍ਹ ਚੋਂ ਰਿਸਣ ਲੱਗ ਪੈਂਦਾ। ਤੇ ਉਹ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਨੌਲੇਜ ਨਹੀਂ ਹੁੰਦੀ, ਪਤਾ ਨਹੀਂ ਹੁੰਦਾ, ਉਹ ਆਂਹਦੇ ਜੀ ਪਹਿਲਾਂ ਇੰਤਜ਼ਾਮ ਕਰਨੇ। ਇਹ ਇੰਤਜ਼ਾਮ ਕੋਈ ਵੀ ਨਹੀਂ ਕਰ ਸਕਦਾ। ਇਹਦੇ ਜਦੋਂ ਬਰਸਾਤ ਜ਼ਿਆਦੀ ਹੋਣੀ, ਬਸਤੀ ਹੋਣੀ ਆ, ਇਸੇ ਤਰ੍ਹਾਂ ਹੀ ਪਾਣੀ ਅੱਗੇ ਆਉਂਦਾ ਰਿਹਾ, ਇਸੇ ਤਰ੍ਹਾਂ ਹੀ ਆਉਣਾ। ਇਹ ਆ ਵੀ ਬਸ ਜਿਹੜੇ ਲੋੜਵੰਦ ਪਰਿਵਾਰ ਆ, ਜਿਨ੍ਹਾਂ ਦੀਆਂ ਸਾਰੀਆਂ ਜ਼ਮੀਨਾਂ ਵਿੱਚ ਆ, ਵੀ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਮਦਦ ਹੋ ਜੇ। ਗੱਲ ਹੈ ਜਿਹੜੀ ਕਰਨ ਵਾਲੀ। ਅਜੇ ਵੇਖੋ, ਸਰਕਾਰੀ ਤੌਰ ਤੇ ਵੀ ਆਹ ਮਦਦ ਕਰਨੀ ਆ, ਜਿਹੜਾ ਮੁਆਵਜ਼ਾ ਆਊ ਉਹ ਵੀ ਉਹਨਾਂ ਕਿਸਾਨਾਂ ਦੇ ਖਾਤੇ ਆਊ ਜਿਨ੍ਹਾਂ ਦੀ ਫਸਲ ਖਰਾਬ ਹੋਈ ਆ। ਫੀਡ, ਚੋਕਰ, ਪੱਠੇ ਜੋ ਵੀ ਸਰਕਾਰੀ ਤੌਰ ਤੇ ਆਊ, ਉਹਨਾਂ ਕਿਸਾਨਾਂ ਨੂੰ ਮਿਲੂ ਜਿਨ੍ਹਾਂ ਦੀ ਪੈਲੀ ਬੰਨੋਂ ਦਰਿਆ ਵਾਲੇ ਪਾਸੇ ਆ। ਹੁਣ ਮੈਨੂੰ ਇਹ ਵੀ ਅਜੇ ਸਰਕਾਰੀ ਮਦਦ ਆਉਂਦੀ ਨੂੰ ਕੋਈ 1-2 ਦਿਨ ਲੱਗ ਜਾਣੇ ਆ, ਜਿਵੇਂ ਫੀਡ, ਚੋਕਰ, ਪੱਠੇ ਆਉਣੇ ਆ। ਆਪਾਂ ਆਪਦੇ ਕੋਲੋਂ ਹੀ ਕਰਕੇ ਇੱਥੇ ਚੋਕਰ ਫੀਡ ਲੈ ਕੇ ਆਏ ਆ ਵੀ ਚੱਲ ਇੱਕ ਵਾਰ ਯਾਰ ਸਾਰੇ ਪਰਿਵਾਰਾਂ ਨੂੰ ਇੱਕ ਇੱਕ ਦੋ ਦੋ ਬੋਰੀਆਂ ਮਿਲ ਜਾਣ। ਤੇ ਉਹਦੇ ਬਾਅਦ ਚਲੋ ਹੁਣ ਤੇ ਤੂੜੀ ਨਾਲ ਕਤਾਵਾ ਕਤੂਵਾ ਕਰਕੇ ਆਪਦੇ ਡੰਗਰਾਂ ਨੂੰ ਇੱਕ ਵਾਰ ਤੇ ਵਿਚਾਰੇ ਪੱਠੇ ਪੁੱਠੇ ਪਾਉਣ ਨਾ, ਚਾਰਾ ਪਾਉਣ। ਉਹਦੇ ਬਾਅਦ ਮੁੜ ਕੇ ਸਰਕਾਰੀ ਮਦਦ ਵੀ ਆਜੂ, ਜੇ ਨਾ ਆਊ ਫੇਰ ਇਹਨਾਂ ਦੀ ਇਸ ਤਰ੍ਹਾਂ ਹੀ ਮਦਦ ਕਰਦਾਂ, ਕੋਲੋਂ ਕਰਦਾਂਗੇ ਯਾਰ, ਸਾਡੇ ਭਰਾ ਨੇ, ਕੋਈ ਵੱਖਰੇ ਥੋੜ੍ਹਾ। ਮੈਂ ਪਰ ਜਿਹੜੇ ਕੋਈ ਸਰਦੇ ਪੁੱਜਦੇ ਲੋਕ ਆ, ਮੇਰੇ ਹਲਕੇ ਦੇ ਵੀ ਸਰਪੰਚ ਨੇ, ਮੋਹਤਬਰ ਨੇ ਜਾਂ ਦੂਜੇ ਜ਼ਿਲ੍ਹਿਆਂ ਦੇ ਵੀ ਲੋਕ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਇਹਨਾਂ ਵਿਚਾਰਿਆਂ ਦੇ ਜਿਨ੍ਹਾਂ ਦੇ ਪੱਠੇ ਵੀ ਗਰਕ ਹੋ ਗਏ, ਤੂੜੀਆਂ ਵੀ ਰੁੜ੍ਹ ਗਈਆਂ, ਝੋਨੇ ਵੀ ਬਰਬਾਦ ਹੋ ਗਏ ਆ, ਇਹਨਾਂ ਦੀ ਸਿੱਧੇ ਆ ਕੇ ਕਿਸੇ ਨੂੰ ਨਾ ਦਿਓ। ਦੱਸਾਂ ਕੀ ਹੁੰਦਾ, ਪਿਛਲੀ ਵਾਰੀ ਵੀ ਬੜੇ ਲੋਕ ਆਏ ਇੱਥੇ, ਮਦਦ ਕੀਤੀ ਲੋਕਾਂ ਨੇ ਵੀ, ਅਸੀਂ ਵੀ ਇੱਥੇ ਆਉਂਦੇ ਰਹੇ। ਉਹ ਹੋਇਆ ਕਿ ਜਿਹੜੇ ਲੋਕ ਬੰਨੋਂ ਅੰਦਰ ਆ ਦਰਿਆ ਵਾਲੇ ਪਾਸੇ, ਉਹ ਮੈਨੂੰ ਉਮੀਦ ਆ ਵੀ ਰਹਿ ਗਏ, ਤੇ ਜਿਹੜੇ ਬੰਨੋਂ ਇੱਧਰ ਸੀ ਨਾ, ਉਹ ਪੱਠੇ ਵੀ, ਤੂੜੀ ਵੀ, ਚੋਕਰ ਵੀ, ਤੇ ਉਹ ਵੀ ਜੇ ਕਿਸੇ ਨੇ ਮਦਦ ਕੀਤੀ, ਉਹ ਵੀ ਮਦਦ ਸਗੋਂ ਜਿਹੜੇ ਬੰਨੋਂ ਇੱਧਰ ਸੀ ਉਹ ਲੈ ਗਏ। ਮੈਂ ਤੇ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ, ਜਿਹਦੇ ਕੋਈ ਯਾਰ ਇੱਧਰ ਬੰਨੋਂ ਬਾਹਰ ਮਾਝੇ ਵਾਲੇ ਪਾਸੇ ਕੋਈ 2-4 ਕਿੱਲੇ ਵੀ ਜ਼ਮੀਨ ਹੈਗੀ ਆ, ਚੱਲ ਉਹ ਤੇ ਬਚਿਆ, ਉਹ ਜਿਹਦੀ ਸਾਰੀ ਜ਼ਮੀਨ ਇੱਧਰ ਆ, ਮੈਂ ਤੇ ਕਹਿੰਦਾ ਜਿਹੜੀ ਕੋਈ ਲੋਕ ਮਦਦ ਕਰਦੇ ਆ ਨਾ, ਉਹ ਲੋਕਾਂ ਨੂੰ ਤੇ ਇੱਧਰਲਿਆਂ ਦੀ ਮਦਦ ਕਰਨੀ ਚਾਹੀਦੀ ਜਿਹੜੇ ਬਿਲਕੁਲ ਹੀ ਦਰਿਆ ਦੇ ਵਿੱਚ ਬੈਠੇ ਆ। ਤੇ ਬੜੇ ਘਰ ਆ ਇਹੋ ਜਿਹੇ ਜਿਨ੍ਹਾਂ ਕੋ ਕਿਸੇ ਕੋ 2 ਕਿੱਲੇ ਆ, ਕਿਸੇ ਕੋ 4 ਕਿੱਲੇ, ਕਿਸੇ ਕੋ 5 ਆ, ਕਿਸੇ ਕੋ 20 ਕਿੱਲੇ ਵੀ ਆ, ਪਰ ਉਹ ਹੈਗੀ ਦਰਿਆ ਦੇ ਵਿੱਚ ਆ। ਤੇ ਜਿਹੜੀ ਦਰਿਆ 'ਚ ਪੈਲੀ ਆ ਗਈ, ਉਹਦੇ ਹਿਸਾਬ ਨਾਲ ਬਰਬਾਦ ਹੋ ਗਈ ਆ। ਇਹ ਪੈਲੀ ਜਦੋਂ 1988 ਚ ਹੜ੍ਹ ਆਏ ਆ, ਜਦੋਂ ਸਤਾ ਪਾਣੀ ਆਇਆ, ਉਦੋਂ ਇੰਨੀਆਂ ਇੰਨੀਆਂ ਢਹਿ ਗਈਆਂ ਇਹ ਪੈਲੀਆਂ, ਇਹ ਕਿਤੇ 20-20, 30-30 ਫੁੱਟ ਖੂਹ ਪੈ ਗਏ ਸੀ ਤੇ ਕਿਤੇ 10-10, 15-15 ਫੁੱਟ ਰੇਤ ਚੜ੍ਹ ਗਈ। ਉਦੋਂ ਗਰੀਬੀ ਬੜੀ ਸੀ, ਉਦੋਂ ਪੈਸੇ ਜਿਹੜਾ ਸੀ, ਫਸਲ ਘੱਟ ਰੇਟ ਤੇ ਵਿਕਦੀ, ਪੈਸਾ ਬਹੁਤ ਘੱਟ ਲੋਕਾਂ ਕੋਲ ਸੀ।
ਜੀ ਜੀ।
ਉਦੋਂ ਇਹ ਜ਼ਮੀਨਾਂ ਲੋਕਾਂ ਤੋਂ 8-8, 10-10 ਸਾਲ ਜਿਹੜੀਆਂ ਵਾ ਉਪਜਾਊ ਨਹੀਂ ਕੀਤੀਆਂ ਗਈਆਂ, ਪੱਧਰ ਨਹੀਂ ਕੀਤੀਆਂ ਗਈਆਂ।
ਜੀ ਜੀ।
ਵੀ ਇੰਨੀ ਮਤਲਬ ਲੋਕਾਂ ਦੀ ਹਾਲਤ ਇੱਥੇ ਪਤਲੀ ਹੋ ਗਈ, ਵੀ ਇੰਨੀ ਜ਼ਮੀਨ ਉੱਚੀ ਨੀਵੀਂ ਹੋ ਗਈ। ਮੁੜ ਕੇ ਹੁਣ ਮੈਂ ਹੁਣ ਦੀ ਗੱਲ ਕਰਾਂ, 20 ਚ ਬੜਾ ਪਾਣੀ ਆਇਆ, 20 ਚ ਵੀ ਜ਼ਮੀਨ ਪੁੱਟੀ ਗਈ। ਮੁੜ ਕੇ 23 ਚ ਆਇਆ, 23 ਚ ਇਹ ਜ਼ਮੀਨ ਚ ਟੋਏ ਪੈ ਗਏ, ਟਿੱਬੇ ਬਣ ਗਏ। ਹੁਣ ਉਹਦੇ ਮਗਰੋਂ 24 ਚ ਇਹਨਾਂ ਵਿਚਾਰਿਆਂ ਪੱਧਰੀ ਪੁੱਧਰੀ ਕੀਤੀ ਆ, 25 ਚ ਫੇਰ ਪਾਣੀ ਆ ਗਿਆ।
ਭੁੱਲਰ ਸਾਹਿਬ, ਹੋਈ ਵੀ ਨਹੀਂ 5-6 ਕਿੱਲੇ ਉਦਾਂ ਹੀ ਪਈ ਰਹੀ, 2 ਸਾਲ ਹੋ ਗਏ ਉਦੋਂ ਦਾ ਜਦੋਂ
ਮੰਤਰੀ ਸਾਹਿਬ, ਬੰਨ੍ਹ ਦੀ ਬੜੀ ਮੰਗ ਹੈ, ਕਹਿੰਦੇ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਜੇ ਰਲ ਕੇ ਇੱਥੇ ਬੰਨ੍ਹ ਵੱਜੇ, ਕਿਉਂਕਿ ਉਧਰੋਂ
ਵੇਖੋ, ਬੰਨ੍ਹ ਇਹੋ ਹੀ ਰਹਿਣਾ ਹੈ, ਹੋਰ ਕੋਈ ਬੰਨ੍ਹ ਨਹੀਂ ਹੋ ਸਕਦਾ। ਇਹ ਜਿਹੜੀ ਮਰਜ਼ੀ ਮੰਗ ਕਰੀ ਜਾਵੇ, ਇਹ ਬੰਨ੍ਹ ਇਹੋ ਹੀ ਰਹਿਣਾ। ਇਸੇ ਤਰ੍ਹਾਂ ਪਾਣੀ ਅੱਗੇ ਚੱਲਦਾ ਰਿਹਾ, ਪਾਣੀ ਇਸੇ ਤਰ੍ਹਾਂ ਹੀ ਚੱਲਣਾ ਆ।
ਜੀ ਜੀ।
ਇਹ ਚ ਕੋਈ ਕੁਝ ਨਹੀਂ ਕਰ ਸਕਦਾ। ਇਹ ਚ ਸਰਕਾਰ ਵੀ ਕੀ ਕਰੂ ਹੁਣ, ਜਦੋਂ ਪਿੱਛੇ ਬਰਸਾਤ ਹੀ ਜ਼ਿਆਦੀ ਹੋ ਜੂ।
ਜੀ ਜੀ।
ਆ ਪਾਣੀ ਦੀ ਸਪੀਡ ਵੇਖੋ, ਕਿੰਨੇ ਸਪੀਡ ਨਾਲ ਪਾਣੀ ਚੱਲਣ ਡਿਆ।
ਜੀ।
ਅਜੇ ਤੇ ਮੈਨੂੰ ਲੱਗਦਾ ਇਹ 70-73 ਹਜ਼ਾਰ ਕਿਊਸਿਕ ਆ, ਕਈ ਵਾਰ ਪਾਣੀ 1.5-1.5, 2-2 ਲੱਖ ਕਿਊਸਿਕ ਚੱਲਦਾ।
ਜੀ।
ਹੁਣ ਇੰਨੇ ਪਾਣੀ ਨੂੰ ਬੰਨ੍ਹ ਮਾਰ ਕੇ ਆਪਾਂ ਕਿਵੇਂ ਪਰਾਂ ਨੂੰ ਲੈ ਜਾਵਾਂਗੇ? ਇਹ ਤੇ ਇਹੋ ਹੀ ਆ ਵੀ ਦਰਿਆ ਵਿੱਚੋਂ ਪੁੱਟਿਆ ਪੁੱਟਿਆ ਜਾਵੇ, ਜਿਵੇਂ ਰੇਤ ਰੂਤ ਨਿਕਲ ਜੇ ਵਿੱਚ ਵਿੱਚ, ਚਲੋ ਜਿਹੜਾ ਇੰਨਾ 50-60 ਹਜ਼ਾਰ ਕਿਊਸਿਕ ਵਿੱਚ ਵਿੱਚ ਚੱਲ ਜੇ, ਜਦੋਂ 70-75 ਹਜ਼ਾਰ ਕਿਊਸਿਕ ਚੱਲਦਾ, ਬੰਨ੍ਹ ਤੋਂ ਬੰਨ੍ਹ ਤੱਕ ਐਂਡ ਤੱਕ ਹੀ ਪਾਣੀ ਚੱਲੀ ਜਾਂਦਾ।
ਜੀ।
ਇਹ ਬੰਨ੍ਹ ਹੁਣ ਜਿੱਥੇ ਤੇ ਆਪਾਂ ਖੜੇ ਆ, ਇਹ ਬੰਨ੍ਹ ਦੀ ਆਪਾਂ ਗੱਲ ਕਰੀਏ, ਇਸ ਬੰਨ੍ਹ ਤੇ ਅਸੀਂ ਪਿੱਛੇ ਪੱਥਰ ਵੀ ਲਵਾਇਆ, ਸਪਰ ਵੀ ਬਣਾਏ ਆ, ਜਿੱਥੋਂ ਪਿਛਲੀ ਵਾਰ ਜਿਹੜਾ ਬੰਨ੍ਹ ਟੁੱਟ ਚੱਲਿਆ ਸੀ।
ਹੁਣ ਸੜਕ ਵੀ ਚੌੜੀ ਹੋ ਰਹੀ ਹੈ।
ਹੁਣ ਸੜਕ ਵੀ ਇਹਦੇ ਵਾਸਤੇ ਰੁਪਈਆ 8 ਕਰੋੜ ਪਾਸ ਕਰਾਤਾ।
ਜੀ।
ਉਹ 18 ਫੁੱਟ ਸੜਕ ਬਣ ਜਾਣੀ ਆ। ਨਾਲ ਹੁਣ ਗਾਂਹ ਫੇਰ ਪੱਥਰ ਲੱਗਣਾ ਵਾ ਇੱਥੋਂ ਤੱਕ ਆ ਘੁੱਲੇ ਵਾਲਾ, ਇੱਥੋਂ ਤਾਈਂ ਆਪਾਂ ਗਾਂਹ ਤੱਕ ਪੱਥਰ ਲੈ ਆਉਣਾ। ਵੀ ਮੇਨ ਗੱਲ ਹੈ ਵੀ ਆਹ ਬੰਨ੍ਹ ਨਹੀਂ ਟੁੱਟਣਾ ਚਾਹੀਦਾ। ਜਿਹੜਾ ਇਹ ਪਾਣੀ ਆ, ਇਹ ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਿਹਾ, ਗਾਂਹ ਵੀ ਇਸ ਤਰ੍ਹਾਂ ਹੀ ਚੱਲਣਾ। ਗਾਂਹ ਵੇਖੋ ਭਾਵੇਂ ਜਿਹਦੀ ਮਰਜ਼ੀ ਸਰਕਾਰ ਆ ਜੇ, ਜੇ ਆਪਾਂ ਕਹੀਏ ਨਾ ਵੀ ਕੋਈ ਹੋਰ ਸਰਕਾਰ ਹੋਵੇ ਤੇ ਆਪਾਂ ਆ ਕੇ ਤੇ ਇੱਥੇ ਵਿਰੋਧ ਕਰਨ ਲੱਗ ਪਈਏ ਵੀ ਆ ਜੀ ਸਰਕਾਰ ਨੇ ਪਾਣੀ ਛੱਡਤਾ। ਇਹ ਤੇ ਕੁਦਰਤੀ ਯਾਰ ਮੌਸਮ, ਜਦੋਂ ਬਰਸਾਤ ਹੋਊ ਪਹਾੜਾਂ ਦੇ ਉੱਤੇ ਪਾਣੀ ਐਂ ਹੀ ਆਉਣਾ, ਨਿਮਾਣਾਂ ਨੂੰ ਪਾਣੀ ਚੱਲਦੇ ਆ, ਪਾਣੀ ਇਹਨੂੰ ਹੀ ਆਉਣਾ ਵਾ। ਉਹ ਮੈਨੂੰ ਉਹਨਾਂ ਕਈਆਂ ਤੇ ਹਾਸਾ ਆਉਂਦਾ ਵਾ ਜਿਹੜੇ ਆਂਹਦੇ ਆ ਸਰਕਾਰ ਨੇ ਪਹਿਲਾਂ ਇੰਤਜ਼ਾਮ ਨਹੀਂ ਕੀਤਾ। ਸਰਕਾਰ ਹੁਣ ਇਹ ਥੋੜਾ ਰੱਬ ਨੂੰ ਥੋੜਾ ਡੱਕ ਲੂ ਵੀ ਰੱਬਾ ਤੂੰ ਮੀਂਹ ਨਾ ਪਾ। ਹੁਣ ਹਿਮਾਚਲ 'ਚ ਬੱਦਲ ਫਟੇ, ਕਿੰਨੇ ਲੋਕ ਉਹ ਹੀ ਰੁੜ੍ਹ ਗਏ ਆ, ਸਿੱਧੇ ਹੀ ਰੁੜ੍ਹ ਗਏ ਆ, ਕਿੰਨੇ ਘਰ ਰੁੜ੍ਹ ਗਏ ਆ, ਕਿੰਨਾ ਪਾਣੀ ਉੱਤੋਂ ਸਾਰਾ ਉਹ ਹਿਮਾਚਲ ਦਾ ਜਿੰਨਾ ਮੀਂਹ ਪੈਂਦਾ ਉਹ ਸਾਰਾ ਇੱਥੇ ਆਉਂਦਾ।
ਸਤਲੁਜ 'ਚ ਹੜ੍ਹ ਆਵੇ, ਬਿਆਸ 'ਚ ਪਾਣੀ ਆਵੇ, ਉਹ ਸਾਰੇ ਦਾ ਸਾਰਾ ਪਾਣੀ ਸਾਡੇ ਹਰੀਕੇ ਸੰਗਮ ਹੁੰਦਾ ਤੇ ਵਾਇਆ ਹਰੀਕੇ ਤੋਂ ਇਹ ਸਾਡੇ ਜਿਹੜੇ 25-30 ਪਿੰਡ ਆ ਸਾਡੇ ਪੱਟੀ ਹਲਕੇ ਦੇ, ਇਹਦੀ ਲੰਘ ਕੇ ਗਾਂਹ ਸੈਣੀ ਵਾਲੇ ਨੂੰ ਪਰਾਂ ਨੂੰ ਗਾਂਹ ਨੂੰ ਲੰਘਦਾ। ਤੇ ਇਹ ਕੋਈ ਵੀ ਬੰਨ੍ਹ ਦੇ ਵਿੱਚੋਂ ਨਹੀਂ ਕੋਈ ਪਾਣੀ ਰੋਕ ਸਕਦਾ। ਇਹ ਪਾਣੀ ਕੁਦਰਤ ਆ, ਕੁਦਰਤ ਦਾ ਜੇ ਇਹਨੂੰ ਮਾਰਿਆ, ਕੁਦਰਤ ਨੇ ਉਹਨੂੰ ਪਾਣੀ ਲੈ ਕੇ ਜਾਣਾ ਹੀ ਜਾਣਾ।
ਤੁਸੀਂ ਜ਼ਿੰਮੇਵਾਰ ਜੇ ਇੱਧਰੋਂ, ਤੇ ਕੀ ਭਰੋਸਾ ਦਵਾਉਂਦੇ ਜੇ ਕਿ ਇਹ ਜਿਹੜੀ ਹੁਣ ਮਾਰ ਪੈ ਰਹੀ ਹੈ, ਲੋਕਾਂ ਦੇ ਨਾਲ ਖੜੇ ਜੇ?
ਬਿਲਕੁਲ ਲੋਕਾਂ ਦੇ ਨਾਲ ਖੜੇ ਆ। ਵੇਖੋ, ਆਪਦੀ ਜੇਬ ਚੋਂ ਅੱਜ ਤਾਂ ਕੀਤਾ ਆ ਵੀ ਅਜੇ ਸਰਕਾਰੀ ਮਦਦ ਆਉਂਦਿਆਂ ਨੂੰ ਇੱਕ ਦੋ ਦਿਨ ਲੱਗ ਜਾਣੇ ਆ, ਵੀ ਇੱਕ ਵਾਰ ਲੋਕ ਆਪਦੇ ਪਸ਼ੂਆਂ ਨੂੰ ਚਲੋ ਮਾੜਾ ਮੋਟਾ ਗਤਾਵਾ ਕਰਕੇ ਤੇ ਸਾਰਨ।
ਜੀ ਜੀ।
ਇੱਕ ਵਾਰ ਤੋਰ ਤੁਰ ਪਏ, ਮੁੜ ਕੇ ਜਿੰਨੀ ਸਰਕਾਰੀ ਮਦਦ ਆਊਗੀ, ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਨਾਲ ਹੋ ਕੇ ਵੰਡਾਵਾਂਗੇ। ਜੋ ਵੀ ਰਾਸ਼ਨ ਆਇਆ ਵੰਡਾਵਾਂਗੇ ਉਹਨਾਂ ਨੂੰ, ਦਵਾਂਗੇ ਉਹਨਾਂ ਨੂੰ ਚੀਜ਼ਾਂ, ਜਿਹੜੇ ਲੋਕਾਂ ਦੀ ਪੈਲੀ ਸਾਰੀ ਦਰਿਆ ਵਾਲੇ ਪਾਸੇ ਆ।
ਜੀ ਜੀ।
ਤੇ ਜਿਹੜੇ ਕੋਈ ਭੈਣ ਭਰਾ ਵੀ ਆਉਣੇ ਆ ਨਾ, ਜਿਹੜੇ ਕਈ ਵੇਖੋ ਦਾਨੀ ਸੱਜਣ ਹੁੰਦੇ ਆ, ਉਹਨਾਂ ਨੂੰ ਹੁੰਦਾ ਵੀ ਜੇ ਕਿਸੇ ਦਾ ਨੁਕਸਾਨ ਹੋਇਆ ਉਹਦੀ ਬਾਂਹ ਫੜੀਏ। ਜੇ ਨੁਕਸਾਨ ਹੋਇਆ, ਜੇ ਕਰੋਪੀ ਆਈ ਆ, ਤੇ ਪੰਜਾਬ 'ਚ ਸਿੱਖ ਕੌਮ ਹੈ, ਇਹਨਾਂ 'ਚ ਦਾਨੀ ਸੱਜਣ ਵੀ ਬੜੇ ਆ, ਪੰਜਾਬੀ ਦਾਨੀ ਵੀ ਬੜੇ ਆ। ਵੀ ਉਹਨਾਂ ਦਾਨ ਕਰਨਾ, ਮੈਂ ਬੇਨਤੀ ਇਹੋ ਕਰੂੰਗਾ, ਸਿੱਧੇ ਆ ਕੇ ਦਿਓ ਜੇ, ਪਰ ਦਿਓ ਉਹਨਾਂ ਲੋਕਾਂ ਨੂੰ ਸ਼ਨਾਖਤ ਕਰਕੇ ਜਿਨ੍ਹਾਂ ਲੋਕਾਂ ਦੀ ਜ਼ਮੀਨ ਦਰਿਆ ਦੇ ਵਿੱਚ ਆ, ਜਿਨ੍ਹਾਂ ਲੋਕਾਂ ਦੀ ਫਸਲ ਦੀ ਬਰਬਾਦੀ ਹੋਈ ਆ, ਉਹਨਾਂ ਲੋਕਾਂ ਨੂੰ ਦਿਓ ਜੇ। ਅੱਜ ਮੈਂ ਵੀ ਨਾਲ ਜਾ ਕੇ ਐਂਡ ਤੱਕ ਵੰਡਾਉਣਾ। 20-25 ਪਿੰਡ ਆ ਇਹ ਅਜੇ ਆ ਜਿਹੜੀਆਂ ਘੁੱਲੇ ਵਾਲੇ ਦੀਆਂ ਬੈਕਾਂ ਆ, ਇੱਥੋਂ ਸ਼ੁਰੂਆਤ ਕੀਤੀ ਆ। ਇਹ 40-50 ਘਰ ਆ ਇੱਥੇ ਬੈਠੇ ਬੰਨ੍ਹ ਦੇ ਨਾਲ, ਇਹਨਾਂ ਦੇ ਘਰ ਹੀ ਬਸ ਬੰਨ੍ਹ ਦੇ ਨਾਲ ਆ। ਇਹਨਾਂ ਕੋਲ ਜ਼ਮੀਨ ਸਾਰੀ ਇੱਧਰ ਆ, ਸਾਰੀ ਦੀ ਸਾਰੀ ਜ਼ਮੀਨ ਇਹਨਾਂ ਦੀ ਢਹਿ ਗਈ ਵਿਚਾਰਿਆਂ ਦੀ। ਆ ਵੀਰ ਦੱਸਣ ਦੇ ਅੱਗੇ ਵੀ ਅੱਗੇ 5 ਕਿੱਲੇ ਪੈਲੀ ਤੇ ਇਹਨਾਂ ਤੋਂ ਪਿਛਲੀ 23 ਵਾਲੀ ਨਹੀਂ ਬਣਾਈ ਗਈ।
ਹਾਂਜੀ, ਇਸ ਤਰ੍ਹਾਂ ਹੀ। ਨਹੀਂ ਬਣੀ ਗਈ।
23 ਵਾਲੇ 5 ਕਿੱਲੇ ਖਾਲੀ ਪਈ ਸੀ।
ਖਾਲੀ ਪਈ ਹੋਈ।
ਆ ਵੀ ਪੈਸਿਆਂ ਕੋਲੋਂ ਇਹਨਾਂ ਕੋਲ ਵਿਚਾਰਿਆਂ ਕੋਲ, ਇਹਨਾਂ ਦਾ ਵੀ ਹਾਲ ਪੁੱਛੋ ਵੀ ਇਹਨਾਂ ਦੇ ਕੀ ਆ।
ਖਰਚਾ ਕੋਈ ਨਹੀਂ।
ਆ ਸੁਣ ਲਓ ਇਹਨਾਂ ਦੀ ਵੀ ਗੱਲ ਇੱਕ ਨਾ ਸੁਣ ਲਓ।
ਮੈਂ ਨਾ
ਬਹੁਤ ਸਾਰੇ ਕਿਸਾਨਾਂ ਨੇ ਗੱਲ ਕਹੀ ਸੀ ਕਿ ਜਿਹੜੀ ਕਿ ਪਿਛਲੇ ਸਾਲ ਹੋਏ ਮੁਆਵਜ਼ੇ ਦੀ ਕੰਪਨਸੇਸ਼ਨ ਹੈ ਜਿਹੜੀ ਕਿ 6800 ਰੁਪਇਆ ਕਿਸਾਨਾਂ ਨੂੰ ਦਿੱਤੀ ਗਈ ਸੀ। ਕਿਵੇਂ ਦੇਖਦੇ ਹੋ, 6800 ਰੁਪਏ ਨਾਲ ਕਿਸ ਤਰ੍ਹਾਂ ਉਹ ਕੀ ਕਰਨਗੇ?
ਦੇਖੋ, ਇਹ ਜਿਹੜਾ 6800 ਰੁਪਈਆ ਨਾ, ਇਹ ਸੈਂਟਰ ਭੇਜਦਾ। ਇਹਦੇ ਤੇ ਵੀ ਨਾ ਕਈ ਬੰਦੇ ਬੜੇ ਕਮੈਂਟ ਕਰਦੇ ਹੋ ਜੀ, ਪੰਜਾਬ ਸਰਕਾਰ ਕੀ। ਸੈਂਟਰ ਜਿਹੜਾ ਹੁੰਦਾ ਬਾਪ ਹੁੰਦਾ। ਸੈਂਟਰ ਦਾ ਫਰਜ਼ ਆ ਜਿੰਨੇ ਦਾ ਇਹਨਾਂ ਦਾ ਝੋਨਾ ਨਾ, ਓਨੇ ਪੈਸੇ ਤੇ ਘੱਟੋ ਘੱਟ ਦੇਵੇ। ਇਹ 6800 ਰੁਪਈਆ ਸੈਂਟਰ ਜਿਹੜਾ ਨਾ, ਇਹ ਅੱਜ ਦਾ ਨਹੀਂ, ਇਹ ਮੈਨੂੰ ਉਮੀਦ ਆ 20 ਸਾਲ ਪਹਿਲਾਂ ਦਾ 6800 ਰੁਪਈਆ ਆਉਂਦਾ। ਜਿਹੜਾ 6800 ਰੁਪਈਆ ਆਉਂਦਾ, ਇਹ 20 ਸਾਲ ਪਹਿਲਾਂ ਦਾ ਆਉਂਦਾ। ਤੇ ਸੈਂਟਰ ਨੂੰ ਜਿਹੜਾ 6800 ਤੋਂ ਵਧਾ ਕੇ ਪੈਸੇ ਵਧਾਉਣੇ ਚਾਹੀਦੇ ਆ। ਗਰੀਬ ਲੋਕ ਨੇ ਇਹ, ਜਿਹੜੇ ਲੋਕ ਨੇ ਨਾ ਤੇ ਵਿਚਾਰੇ ਦਿਹਾੜੀ ਦੱਪਾ ਕਰਨ ਜੋਗੇ, ਕਿਉਂਕਿ ਉਹ ਜਿਹੜਾ ਜੱਟ ਸ਼ਬਦ ਨਾਂ ਨਾ ਜਾਂ ਲੱਗਾ ਨਾ, ਉਹਦਾ ਕਰਕੇ ਨਾ ਇਹ ਵਿਚਾਰੇ ਦਿਹਾੜੀ ਕਰਨ ਜੋਗੇ, ਨਾ ਇਹ ਕਿਤੇ ਰੇਹੜੀ ਲਾਉਣ ਜੋਗੇ। ਵੀ ਇਹਨਾਂ ਨੂੰ ਇਹ ਹੁੰਦਾ ਵੀ ਅਸੀਂ ਜੱਟ ਜ਼ਿਮੀਂਦਾਰ ਆ, ਸਾਡੀਆਂ ਜ਼ਮੀਨਾਂ ਨੇ, ਭਾਵੇਂ ਜ਼ਮੀਨਾਂ ਢਹਿ ਵੀ ਗਈਆਂ, ਇਹ ਬੰਦੇ ਦਲੇਰ ਤੇ ਜੁਝਾਰੂ ਨੇ। ਇਹ ਮੁਸ਼ਕਲਾਂ ਨਾਲ, ਮੁਸੀਬਤਾਂ ਨਾਲ ਸ਼ੁਰੂ ਤੋਂ ਲੜਦੇ ਆਏ ਆ, ਡਟਦੇ ਆਏ ਆ ਤੇ ਗਾਂਹ ਵੀ ਇਹ ਲੜਦੇ ਰਹਿਣਗੇ, ਡਟਦੇ ਰਹਿਣਗੇ ਤੇ ਅਸੀਂ ਇਹਨਾਂ ਦੇ ਨਾਲ ਆ।
ਮਹਾਰਾਜ ਕਿਰਪਾ ਕਰੇ, ਇਹੋ ਜੀ ਕਰੋਪੀ ਆਵੇ ਨਾ। ਜੇ ਕਿਤੇ ਕੁਦਰਤੀ ਕਰੋਪੀ ਆਉਂਦੀ ਹੈ ਤਾਂ ਅਸੀਂ ਇਹਨਾਂ ਭਰਾਵਾਂ ਦੇ ਨਾਲ ਖੜੇ ਆ, ਗਾਂਹ ਵੀ ਖੜੇ ਰਵਾਂਗੇ। 23 ਚ ਵੀ ਜਦੋਂ ਹੜ੍ਹ ਆਏ ਸੀ, ਉਦੋਂ ਆਪਾਂ ਆਪਦੇ ਤੌਰ ਤੇ ਵੀ ਮਦਦ ਕੀਤੀ, ਸਰਕਾਰੀ ਤੌਰ ਤੇ ਵੀ ਕਰਾਈ ਸੀ। ਇਹ ਮੈਂ ਵਿਸ਼ਵਾਸ ਦਵਾਉਣਾ ਭਰਾਵਾਂ ਨੂੰ, ਜੋ ਵੀ ਮੁਆਵਜ਼ਾ ਆਊਗਾ, ਮਿਲੂਗਾ ਉਹਨੂੰ ਜਿਹਦੀ ਜ਼ਮੀਨ ਦਰਿਆ ਦੇ ਵਿੱਚ, ਜਿਹਦਾ ਨੁਕਸਾਨ ਹੋਇਆ, ਉਹ ਬੰਦੇ ਨੂੰ ਮਿਲੂਗਾ। ਦੂਜੇ ਬੰਦੇ ਨੂੰ 1 ਰੁਪਈਆ ਨਹੀਂ ਮਿਲੂਗਾ। ਜਿਹਦੀ ਬੰਨੋਂ ਇੱਧਰ ਹੈ, ਜਿਹਦੀ ਬੰਨ ਦੇ ਵਿੱਚ ਆ ਨੁਕਸਾਨ ਹੋਇਆ, ਉਹਨੂੰ ਮਿਲੂਗਾ। ਇੱਕ ਵਾਰ ਇਹਨਾਂ ਨਾਲ ਜ਼ਰੂਰ ਗੱਲ ਕਰਿਓ ਵੀ ਇਹਨਾਂ ਦੀ ਵਿਚਾਰਿਆਂ ਦੀ ਦਿਲ ਤੇ ਕੀ ਬੀਤਦੀ ਪਈ ਆ ਤੇ ਕਿੰਨਾ ਇਹਨਾਂ ਦਾ ਨੁਕਸਾਨ।